Sat Sri Akal Ji Sarya Nu. ਸੋ ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਸਿਰਫ ਦੁੱਧ ਤੇ ਚੀਨੀ ਨਾਲ ਬਣੀ ਹੋਈ ਇਹ ਦਾਣੇਦਾਰ ਬਰਫੀ। ਅਸੀਂ ਇਹ ਦਾਣੇਦਾਰ ਬਰਫੀ ਇੱਕ ਖਾਸ ਟ੍ਰਿਕ ਨਾਲ ਬਣਾ ਕੇ ਤਿਆਰ ਕਰਾਂਗੇ। ਸੋ ਇੱਕਦਮ ਸਿੰਪਲ ਤੇ ਈਜ਼ੀ ਤਰੀਕੇ ਨਾਲ ਅਸੀਂ ਇਹ ਬਰਫੀ ਬਣਾਵਾਂਗੇ। ਸੋ ਇਹਦੇ ਵਾਸਤੇ ਮੈਂ ਲੈ ਲਿੱਤਾ ਹੈ ਇੱਕ ਪੈਨ। ਸੋ ਪੈਨ ਜਦੋਂ ਗਰਮ ਹੋ ਜਾਏਗਾ, ਫਿਰ ਅਸੀਂ ਉਹਦੇ ਵਿੱਚ ਥੋੜਾ ਜਿਹਾ ਪਾਣੀ ਪਾ ਦੇਵਾਂਗੇ, 3 ਤੋਂ 4 ਚਮਚ। ਪਾਣੀ ਪਾਉਣ ਨਾਲ ਦੁੱਧ ਜਿਹੜਾ ਹੈ ਉਹ ਪੈਨ ਵਿੱਚ ਨਹੀਂ ਲੱਗੇਗਾ। ਤੇ ਪਾਣੀ ਜਦੋਂ ਗਰਮ ਹੋ ਜਾਏਗਾ ਤੇ ਨਾਲ ਹੀ ਫਿਰ ਮੈਂ 2 ਲੀਟਰ ਦੁੱਧ ਪਾ ਦਿੱਤਾ ਹੈ। ਸੋ ਹੁਣ ਅਸੀਂ ਲਗਾਤਾਰ ਕੜਛੀ ਨੂੰ ਉਦੋਂ ਤੱਕ ਚਲਾਵਾਂਗੇ ਜਦੋਂ ਤੱਕ ਕਿ ਦੁੱਧ ਵਿੱਚ ਉਬਾਲਾ ਨਹੀਂ ਆ ਜਾਂਦਾ, ਤੇ ਫਲੇਮ ਅਸੀਂ ਫੁੱਲ ਹੀ ਰੱਖਾਂਗੇ। ਸੋ ਤੁਸੀਂ ਦੇਖ ਸਕਦੇ ਹੋ ਦੁੱਧ ਵਿੱਚ ਉਬਾਲਾ ਆ ਗਿਆ ਹੈ। ਹੁਣ ਅਸੀਂ ਫਲੇਮ ਨੂੰ ਮੀਡੀਅਮ ਕਰ ਦਵਾਂਗੇ। ਸੋ ਮੀਡੀਅਮ ਫਲੇਮ ਤੇ ਅਸੀਂ ਦੁੱਧ ਨੂੰ ਲਗਾਤਾਰ ਉਬਾਲਦੇ ਹੋਏ ਪਕਾਵਾਂਗੇ ਤੇ ਜਦੋਂ ਦੁੱਧ 1.5 ਲੀਟਰ ਰਹਿ ਜਾਏਗਾ, ਯਾਨੀ ਕਿ ਅੱਧਾ ਲੀਟਰ ਦੁੱਧ ਸੜ ਜਾਏਗਾ ਤੇ 1.5 ਲੀਟਰ ਦੁੱਧ ਰਹਿ ਜਾਏਗਾ, ਤੇ ਨਾਲ ਹੀ 200 ਗ੍ਰਾਮ ਦੇ ਕਰੀਬ ਅਸੀਂ ਚੀਨੀ ਪਾ ਦਵਾਂਗੇ। ਚੀਨੀ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ, ਤੁਸੀਂ ਚੀਨੀ ਥੋੜੀ ਘੱਟ ਵੀ ਪਾ ਸਕਦੇ ਹੋ ਜੇ ਤੁਸੀਂ ਘੱਟ ਪਸੰਦ ਕਰਦੇ ਹੋ। ਸੋ ਚੀਨੀ ਨੂੰ ਚੰਗੀ ਤਰ੍ਹਾਂ ਦੁੱਧ ਦੇ ਨਾਲ ਅਸੀਂ ਮਿਕਸ ਕਰ ਦਵਾਂਗੇ। ਸੋ ਮਿਕਸ ਕਰਕੇ ਫਿਰ ਅਸੀਂ ਦੁੱਧ ਦੇ ਉਬਲਣ ਦੀ ਵੇਟ ਕਰਾਂਗੇ। ਸੋ ਜਿਵੇਂ ਹੀ ਦੁੱਧ ਵਿੱਚ ਦੁਬਾਰਾ ਉਬਾਲਾ ਆਏਗਾ ਤੇ ਨਾਲ ਹੀ ਅਸੀਂ 1 ਚਮਚ ਭਰ ਕੇ ਨਿੰਬੂ ਦਾ ਜੂਸ ਪਾ ਦਵਾਂਗੇ। ਸੋ ਨਿੰਬੂ ਦਾ ਜੂਸ ਪਾਉਣ ਨਾਲ ਜਿਹੜੀ ਸਾਡੀ ਬਰਫੀ ਹੈ ਉਹ ਦਾਣੇਦਾਰ ਬਣੇਗੀ। ਸੋ 1 ਚਮਚ ਨਿੰਬੂ ਦਾ ਜੂਸ ਪਾ ਕੇ ਅਸੀਂ ਕੜਛੀ ਦੇ ਨਾਲ ਦੁੱਧ ਵਿੱਚ ਮਿਕਸ ਕਰ ਦਵਾਂਗੇ। ਸੋ ਮਿਕਸ ਕਰਦੇ ਹੋਏ ਅਸੀਂ ਕੜਛੀ ਨੂੰ ਬਹੁਤ ਹੀ ਹਲਕੇ ਹਲਕੇ ਚਲਾਉਣਾ ਹੈ, ਜ਼ੋਰ-ਜ਼ੋਰ ਕੇ ਅਸੀਂ ਕੜਛੀ ਨੂੰ ਨਹੀਂ ਚਲਾਵਾਂਗੇ। ਸੋ ਤੁਸੀਂ ਦੇਖ ਸਕਦੇ ਹੋ ਦੁੱਧ ਵਿੱਚ ਦਾਣੇ ਹਲੇ ਨਹੀਂ ਬਣੇ, ਇਸ ਕਰਕੇ ਮੈਂ ਅੱਧਾ ਚਮਚ ਨਿੰਬੂ ਦਾ ਜੂਸ ਫਿਰ ਦੁਬਾਰਾ ਪਾਵਾਂਗੀ ਤੇ ਨਾਲ ਹੀ ਕੜਛੀ ਦੇ ਨਾਲ ਦੁੱਧ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ। ਸੋ ਜੂਸ ਅਸੀਂ ਉਦੋਂ ਤੱਕ ਪਾਣਾ ਹੈ ਥੋੜਾ ਥੋੜਾ ਕਰਕੇ ਜਦੋਂ ਤੱਕ ਕਿ ਦੁੱਧ ਦੇ ਵਿੱਚ ਮੋਟੇ-ਮੋਟੇ ਕਣ ਨਹੀਂ ਬਣ ਜਾਂਦੇ। ਸੋ ਅਸੀਂ ਦੁੱਧ ਨੂੰ ਬਿਲਕੁਲ ਪਨੀਰ ਦੀ ਤਰ੍ਹਾਂ ਫਾੜ ਨਹੀਂ ਦੇਣਾ। ਤੇ ਜੇ ਨਿੰਬੂ ਦਾ ਜੂਸ ਅਸੀਂ ਇੱਕੋ ਵਾਰੀ 2 ਜਾਂ 3 ਚਮਚ ਭਰ ਕੇ ਪਾ ਦੇਵਾਂਗੇ ਤੇ ਦੁੱਧ ਪਨੀਰ ਦੀ ਤਰ੍ਹਾਂ ਫਟ ਜਾਏਗਾ ਤੇ ਜਿਹੜਾ ਰਿਜ਼ਲਟ ਸਾਨੂੰ ਚਾਹੀਦਾ ਹੈ ਜਾਂ ਜਿਵੇਂ ਦੀ ਬਰਫੀ ਸਾਨੂੰ ਚਾਹੀਦੀ ਹੈ ਉਵੇਂ ਦੀ ਬਿਲਕੁਲ ਵੀ ਨਹੀਂ ਬਣੇਗੀ। ਇਸ ਕਰਕੇ ਅਸੀਂ ਥੋੜਾ ਥੋੜਾ ਨਿੰਬੂ ਦਾ ਜੂਸ ਹੀ ਪਾਵਾਂਗੇ ਤੇ ਜਿਵੇਂ ਹੀ ਸਾਨੂੰ ਲੱਗੇਗਾ ਕਿ ਦੁੱਧ ਵਿੱਚ ਮੋਟੇ-ਮੋਟੇ ਦਾਣੇ ਬਣ ਗਏ ਨੇ, ਉਦੋਂ ਅਸੀਂ ਬਿਲਕੁਲ ਵੀ ਨਿੰਬੂ ਦਾ ਜੂਸ ਨਹੀਂ ਪਾਵਾਂਗੇ। ਸੋ ਤੁਸੀਂ ਦੇਖ ਸਕਦੇ ਹੋ ਦੁੱਧ ਵਿੱਚ ਦਾਣੇ ਬਹੁਤ ਹੀ ਵਧੀਆ ਬਣ ਗਏ ਨੇ। ਸੋ ਧਿਆਨ ਰੱਖਣਾ ਹੈ ਕਿ ਦੁੱਧ ਨੂੰ ਅਸੀਂ ਜ਼ੋਰ-ਜ਼ੋਰ ਦੀ ਕੜਛੀ ਨਾਲ ਨਹੀਂ ਚਲਾਉਣਾ, ਨਹੀਂ ਤੇ ਜਿਹੜੇ ਦਾਣੇ ਨੇ ਉਹ ਟੁੱਟ ਜਾਣਗੇ ਤੇ ਬਰਫੀ ਸਾਡੀ ਵਧੀਆ ਨਹੀਂ ਬਣੇਗੀ। ਇਸ ਕਰਕੇ ਬਿਲਕੁਲ ਆਰਾਮ ਨਾਲ ਹੀ ਅਸੀਂ ਕੜਛੀ ਨੂੰ ਘੁਮਾਉਂਦੇ ਹੋਏ ਦੁੱਧ ਨੂੰ ਹਿਲਾਵਾਂਗੇ। ਸੋ ਤੁਸੀਂ ਦੇਖ ਸਕਦੇ ਹੋ ਕਿ ਮੀਡੀਅਮ ਫਲੇਮ ਤੇ ਲਗਾਤਾਰ ਦੁੱਧ ਉਬਲਦੇ ਹੋਏ ਬਹੁਤ ਘਟ ਗਿਆ ਹੈ ਤੇ ਦਾਣੇ ਵੀ ਬਹੁਤ ਹੀ ਵਧੀਆ ਬਣਦੇ ਪਏ ਨੇ। ਸੋ ਮੀਡੀਅਮ ਫਲੇਮ ਤੇ ਸਾਨੂੰ ਲਗਾਤਾਰ ਕੜਛੀ ਚਲਾਉਣ ਦੀ ਜ਼ਰੂਰਤ ਨਹੀਂ ਹੈਗੀ, ਸਿਰਫ ਵਿੱਚ ਵਿੱਚ ਹੀ ਅਸੀਂ ਕੜਛੀ ਚਲਾਵਾਂਗੇ ਕਿਉਂਕਿ ਅਸੀਂ ਪਤੀਲੇ ਦੇ ਵਿੱਚ ਪਾਣੀ ਪਾ ਕੇ ਦੁੱਧ ਉਬਾਲਿਆ ਹੈ, ਇਸ ਕਰਕੇ ਪਤੀਲੇ ਦੇ ਵਿੱਚ ਦੁੱਧ ਆਸਾਨੀ ਨਾਲ ਨਹੀਂ ਚਿਪਕੇਗਾ। ਜੇ ਅਸੀਂ ਫੁੱਲ ਫਲੇਮ ਰੱਖਾਂਗੇ ਤਾਂ ਹੀ ਦੁੱਧ ਸਾਡਾ ਪਤੀਲੇ ਦੇ ਨਾਲ ਲੱਗ ਜਾਏਗਾ ਤੇ ਸੜ ਜਾਏਗਾ।
ਸੋ ਦੁੱਧ ਨੂੰ ਲਗਾਤਾਰ ਪੱਕਦੇ ਹੋਏ ਪੌਣਾ ਘੰਟਾ ਹੋ ਗਿਆ ਹੈ ਤੇ ਪੌਣੇ ਘੰਟੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦੁੱਧ ਦੀ ਕੁਆਂਟੀਟੀ ਬਹੁਤ ਜ਼ਿਆਦਾ ਘਟ ਗਈ ਹੈ ਤੇ ਬਹੁਤ ਹੀ ਵਧੀਆ ਦਾਣੇਦਾਰ ਖੋਇਆ ਸਾਡਾ ਬਣਦਾ ਪਿਆ ਹੈ। ਸੋ ਇਸ ਸਟੇਜ ਤੇ ਤੁਸੀਂ ਥੋੜਾ ਜਿਹਾ ਖੋਇਆ ਖਾ ਕੇ ਚੈੱਕ ਕਰ ਸਕਦੇ ਹੋ। ਜੇ ਤੁਹਾਨੂੰ ਮਿੱਠਾ ਥੋੜਾ ਘੱਟ ਲੱਗ ਰਿਹਾ ਹੈ, ਤੁਸੀਂ ਐਸੇ ਸਟੇਜ ਤੇ ਥੋੜੀ ਜਿਹੀ ਚੀਨੀ ਹੋਰ ਐਡ ਕਰ ਸਕਦੇ ਹੋ। ਤੁਸੀਂ ਚੀਨੀ ਦੀ ਜਗ੍ਹਾ ਤੇ ਦੇਸੀ ਖੰਡ ਜਾਂ ਫਿਰ ਮਿਸ਼ਰੀ ਨੂੰ ਪੀਸ ਕੇ ਵੀ ਯੂਜ਼ ਕਰ ਸਕਦੇ ਹੋ। ਸੋ ਹੁਣ ਅਸੀਂ ਅੱਧਾ ਚਮਚ ਦੇ ਕਰੀਬ ਦੇਸੀ ਘਿਓ ਪਾਵਾਂਗੇ। ਸੋ ਮੇਰਾ ਦੇਸੀ ਘਿਓ ਥੋੜਾ ਜੰਮਿਆ ਹੋਇਆ ਹੈ, ਇਸ ਕਰਕੇ ਅੱਧਾ ਚਮਚ ਹੈ। ਜੇ ਤੁਹਾਡਾ ਦੇਸੀ ਘਿਓ ਮੈਲਟਿਡ ਹੈ ਤੇ ਉਹ 1.5 ਤੋਂ 2 ਚਮਚ ਪਏਗਾ। ਸੋ ਘਿਓ ਨੂੰ ਫਿਰ ਅਸੀਂ ਖੋਏ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਸੋ ਘਿਓ ਪਾਉਣ ਦੇ ਨਾਲ ਜਿਹੜਾ ਦਾਣੇਦਾਰ ਖੋਇਆ ਬਣੇਗਾ, ਉਹ ਬਹੁਤ ਹੀ ਸੌਫਟ ਬਣੇਗਾ ਤੇ ਬਰਫੀ ਵੀ ਬਹੁਤ ਹੀ ਸੌਫਟ ਦਾਣੇਦਾਰ ਬਣੇਗੀ। ਸੋ ਕੜਛੀ ਨੂੰ ਜਦੋਂ ਮੈਂ ਪਤੀਲੇ ਦੇ ਨਾਲ ਘੁਮਾਨੀ ਪਈ ਹਾਂ ਤੇ ਤੁਸੀਂ ਦੇਖ ਸਕਦੇ ਹੋ ਕਿ ਸਾਈਡਾਂ ਤੇ ਜਿਹੜਾ ਪਾਣੀ ਨਿਕਲਿਆ ਹੈ, ਉਹਨੂੰ ਵੀ ਸਾਨੂੰ ਚੰਗੀ ਤਰ੍ਹਾਂ ਸੁਕਾਉਣਾ ਪਏਗਾ। ਸੋ ਤੁਸੀਂ ਦੇਖ ਸਕਦੇ ਹੋ ਕਿ ਖੋਏ ਦੇ ਵਿੱਚ ਜਿਹੜਾ ਪਾਣੀ ਹੈ, ਉਹ ਤਕਰੀਬਨ ਸੁੱਕ ਚੱਲਾ ਹੈ ਤੇ ਇਸ ਸਟੇਜ ਤੇ ਅਸੀਂ ਫਰੈਸ਼ ਕੁੱਟੀ ਹੋਈ ਹਰੀ ਇਲਾਇਚੀ ਦੇ ਦਾਣੇ ਅੱਧਾ ਚਮਚ ਪਾ ਦੇਵਾਂਗੇ ਤੇ ਖੋਏ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਸੋ ਤੁਸੀਂ ਦੇਖ ਸਕਦੇ ਹੋ ਕਿ ਖੋਇਆ ਬਿਲਕੁਲ ਬਣ ਕੇ ਤਕਰੀਬਨ ਰੈਡੀ ਹੈ। ਇਹਦੇ ਵਿੱਚ ਸਾਨੂੰ ਪਾਣੀ ਬਿਲਕੁਲ ਵੀ ਨਜ਼ਰ ਨਹੀਂ ਆ ਰਿਹਾ। ਤੇ ਬਰਫੀ ਦੇ ਸਵਾਦ ਨੂੰ ਹੋਰ ਵੀ ਜ਼ਿਆਦਾ ਵਧਾਉਣ ਵਾਸਤੇ ਅਸੀਂ ਹੁਣ ਪਾਵਾਂਗੇ ਇੱਕ ਚਮਚ ਭਰ ਕੇ ਕੇਵੜਾ ਵਾਟਰ ਦਾ। ਤੁਸੀਂ ਕੇਵੜਾ ਵਾਟਰ ਦੀ ਜਗ੍ਹਾ ਤੇ ਰੋਜ਼ ਵਾਟਰ ਦਾ ਵੀ ਯੂਜ਼ ਕਰ ਸਕਦੇ ਹੋ, ਪਰ ਮਿਠਾਈ ਦੇ ਵਿੱਚ ਮੈਨੂੰ ਕੇਵੜਾ ਵਾਟਰ ਜ਼ਿਆਦਾ ਵਧੀਆ ਲੱਗਦਾ ਹੈ, ਸੋ ਇਸ ਕਰਕੇ ਮੈਂ ਕੇਵੜਾ ਵਾਟਰ ਹੀ ਪਾਇਆ ਹੈ। ਸੋ ਬਰਫੀ ਹੁਣ ਜੰਮਣ ਦੀ ਸਟੇਜ ਤੇ ਆ ਗਈ ਹੈ। ਹੁਣ ਅਸੀਂ ਗੈਸ ਨੂੰ ਬੰਦ ਕਰ ਦਵਾਂਗੇ। ਤੇ ਜੇ ਤੁਸੀਂ ਡਰਾਈ ਫਰੂਟ ਪਸੰਦ ਕਰਦੇ ਹੋ ਤੇ ਤੁਸੀਂ ਐਸੇ ਸਟੇਜ ਤੇ ਹੀ ਥੋੜੇ ਜਿਹੇ ਡਰਾਈ ਫਰੂਟ ਆਪਣੀ ਪਸੰਦ ਦੇ ਛੋਟੇ-ਛੋਟੇ ਕੱਟ ਕੇ ਤੇ ਘਿਓ ਵਿੱਚ ਭੁੰਨ ਕੇ ਪਾ ਸਕਦੇ ਹੋ, ਪਰ ਇਹ ਬਰਫੀ ਆਪਣੇ ਆਪ ਵਿੱਚ ਹੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ, ਇਸ ਕਰਕੇ ਮੈਂ ਇਹਦੇ ਵਿੱਚ ਕੋਈ ਵੀ ਡਰਾਈ ਫਰੂਟ ਨਹੀਂ ਪਾਵਾਂਗੀ। ਸੋ ਹੁਣ ਅਸੀਂ ਬਰਫੀ ਨੂੰ ਜਮਾਉਣ ਵਾਸਤੇ ਇੱਕ ਟਰੇ ਲੈ ਲਿੱਤੀ ਹੈ। ਉਸ ਟਰੇ ਦੇ ਵਿੱਚ ਮੈਂ ਬਟਰ ਪੇਪਰ ਨੂੰ ਦੇਸੀ ਘਿਓ ਦੇ ਨਾਲ ਗਰੀਸ ਕਰਕੇ ਲਗਾ ਦਿੱਤਾ ਹੈ ਤੇ ਉਹਦੇ ਵਿੱਚ ਹੀ ਅਸੀਂ ਬਰਫੀ ਜਮਾਵਾਂਗੇ। ਸੋ ਬਰਫੀ ਨੂੰ ਅਸੀਂ ਚਮਚ ਦੀ ਜਾਂ ਸਪੈਚੂਲਾ ਦੀ ਹੈਲਪ ਨਾਲ ਚੰਗੀ ਤਰ੍ਹਾਂ ਸੈੱਟ ਕਰ ਦਵਾਂਗੇ। ਸੋ ਇਹ ਬਰਫੀ ਨੂੰ ਅਸੀਂ ਥੋੜਾ ਮੋਟਾ ਹੀ ਜਮਾਵਾਂਗੇ, ਕਿਉਂਕਿ ਇਹ ਬਰਫੀ ਥੋੜੀ ਮੋਟੀ ਹੀ ਵਧੀਆ ਲੱਗਦੀ ਹੈ। ਤੇ ਬਰਫੀ ਨੂੰ ਤੁਸੀਂ ਆਪਣੇ ਤਰੀਕੇ ਨਾਲ ਡੈਕੋਰੇਟ ਕਰ ਸਕਦੇ ਹੋ। ਤੁਸੀਂ ਚਾਂਦੀ ਦਾ ਵਰਕ ਵੀ ਲਗਾ ਸਕਦੇ ਹੋ ਜਾਂ ਕਾਜੂ, ਬਦਾਮ, ਪਿਸਤਾ, ਜਿਵੇਂ ਵੀ ਤੁਸੀਂ ਚਾਹੋ ਬਰਫੀ ਨੂੰ ਡੈਕੋਰੇਟ ਕਰ ਸਕਦੇ ਹੋ। ਮੈਂ ਕੱਟੇ ਹੋਏ ਪਿਸਤਾ ਨਾਲ ਬਰਫੀ ਨੂੰ ਡੈਕੋਰੇਟ ਕੀਤਾ ਹੈ। ਸੋ ਕੱਟੇ ਹੋਏ ਪਿਸਤਾ ਬਰਫੀ ਦੇ ਉੱਪਰ ਲਗਾ ਕੇ ਸਪੈਚੂਲਾ ਦੀ ਹੈਲਪ ਨਾਲ ਦਬਾ ਦੇਵਾਂਗੇ ਤਾਂ ਕਿ ਪਿਸਤਾ ਬਰਫੀ ਦੇ ਨਾਲ ਚੰਗੀ ਤਰ੍ਹਾਂ ਸੈੱਟ ਹੋ ਜਾਣ। ਸੋ ਹੋ ਸਕੇ ਤੇ ਓਵਰਨਾਈਟ ਬਰਫੀ ਨੂੰ ਅਸੀਂ ਸੈੱਟ ਹੋਣ ਵਾਸਤੇ ਰੱਖ ਦਵਾਂਗੇ। ਸੋ ਮੇਰੇ ਕੋਲ ਇੰਨਾ ਟਾਈਮ ਨਹੀਂ ਸੀ, ਇਸ ਕਰਕੇ ਮੈਂ 4 ਘੰਟੇ ਹੀ ਬਰਫੀ ਨੂੰ ਸੈੱਟ ਹੋਣ ਵਾਸਤੇ ਰੱਖਿਆ ਹੈ।
ਸੋ ਮੇਰੇ ਕੱਟਣ ਤੋਂ ਹੀ ਤੁਸੀਂ ਹਿਸਾਬ ਲਗਾ ਸਕਦੇ ਹੋ ਕਿ ਬਹੁਤ ਹੀ ਸੌਫਟ ਬਰਫੀ ਬਣ ਕੇ ਤਿਆਰ ਹੋਈ ਹੈ। ਇੱਕਦਮ ਦਾਣੇਦਾਰ ਤੇ ਮੈਲਟ ਇਨ ਮਾਊਥ ਬਰਫੀ ਬਣੀ ਹੈ। ਸੋ ਲੋ ਮੀਡੀਅਮ ਫਲੇਮ ਤੇ ਖੋਇਆ ਬਣਾਉਣ ਕਰਕੇ ਤੁਸੀਂ ਦੇਖ ਸਕਦੇ ਹੋ ਕਿ ਬਰਫੀ ਦਾ ਕਲਰ ਬਿਲਕੁਲ ਵੀ ਚੇਂਜ ਨਹੀਂ ਹੋਇਆ। ਸੋ ਇਸ ਤਰ੍ਹਾਂ ਰੈਡੀ ਹੈ ਸਾਡੀ ਘਰ ਵਿੱਚ ਬਣੀ ਹੋਈ ਬਹੁਤ ਹੀ ਵਧੀਆ ਦਾਣੇਦਾਰ ਖੋਏ ਦੀ ਬਰਫੀ। ਸੋ ਇਸ ਬਰਫੀ ਦੇ ਵਿੱਚ ਅਸੀਂ ਕੋਈ ਵੀ ਐਸੀ ਚੀਜ਼ ਨਹੀਂ ਪਾਈ ਜਿਹੜੀ ਕਿ ਨੁਕਸਾਨ ਵਾਲੀ ਹੋਵੇ। ਸੋ ਕੋਈ ਵੀ ਸੀਜ਼ਨ ਹੋਵੇ ਜਾਂ ਕੋਈ ਫੈਸਟੀਵਲ ਹੋਏ, ਕੋਈ ਤਿਉਹਾਰ ਹੋਏ, ਤੁਸੀਂ ਇਹ ਬਰਫੀ ਘਰ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ ਤੇ ਤੁਸੀਂ ਆਪਣੇ ਫਰੈਂਡਸ ਨੂੰ ਜਾਂ ਰਿਸ਼ਤੇਦਾਰਾਂ ਨੂੰ ਗਿਫਟ ਵੀ ਕਰ ਸਕਦੇ ਹੋ। ਸੋ ਜੇ ਇਹ ਬਰਫੀ ਨੂੰ ਅਸੀਂ ਮਿਠਾਈ ਵਾਲੇ ਡੱਬੇ ਵਿੱਚ ਪਾ ਦਈਏ ਤੇ ਕੋਈ ਨਹੀਂ ਕਹੇਗਾ ਕਿ ਤੁਸੀਂ ਇਹ ਬਰਫੀ ਘਰ ਬਣਾਈ ਹੈ। ਇੱਕਦਮ ਹਲਵਾਈ ਦੀ ਦੁਕਾਨ ਤੋਂ ਲਿਆਈ ਹੋਈ ਇਹ ਬਰਫੀ ਲੱਗਦੀ ਹੈ। ਸੋ ਦਾਣੇ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਦਾਣੇ ਬਣੇ ਨੇ, ਇੱਕਦਮ ਸੌਫਟ ਬਰਫੀ ਬਣ ਕੇ ਤਿਆਰ ਹੋਈ ਹੈ। ਸੋ ਬਿਲਕੁਲ ਪਿਓਰ ਦੁੱਧ ਨਾਲ ਬਣੀ ਹੋਣ ਕਰਕੇ ਇਹ ਬਰਫੀ ਨੂੰ ਅਸੀਂ ਫ੍ਰਿਜ ਵਿੱਚ ਹੀ ਰੱਖਾਂਗੇ। ਜੇ ਬਰਫੀ ਨੂੰ ਅਸੀਂ ਰੂਮ ਟੈਂਪਰੇਚਰ ਤੇ ਬਾਹਰ ਹੀ ਰੱਖ ਦਵਾਂਗੇ ਤੇ ਬਹੁਤ ਜਲਦੀ ਇਹ ਬਰਫੀ ਖਰਾਬ ਹੋ ਜਾਏਗੀ। ਸੋ ਜੇ ਤੁਹਾਨੂੰ ਮੇਰੀ ਰੈਸਿਪੀ ਚੰਗੀ ਲੱਗੇ ਤੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਫਿਰ ਦੁਬਾਰਾ ਮਿਲਣੀ ਹੈ ਇੱਕ ਨਵੀਂ ਰੈਸਿਪੀ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।